ਜਿਹੜਾ ਪੱਤਰਕਾਰ ਭਾਈਚਾਰਾ, ਇਹ ਵੀ ਦੋ ਪ੍ਰਕਾਰ ਦਾ ਹੋ ਚੁੱਕਿਆ। ਆਪਾਂ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ, ਇੱਕ ਸਰਕਾਰ ਦਾ ਤੇ ਇੱਕ ਲੋਕਾਂ ਦੇ ਮੁੱਦੇ ਉਠਾਉਣ ਵਾਲਾ ਜਿਹੜਾ ਸੰਘਰਸ਼ੀ ਪੱਤਰਕਾਰ ਭਾਈਚਾਰਾ ਇਹ ਆ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਕਿ ਜਿੰਨੇ ਵੀ ਤੁਸੀਂ ਆ ਪੱਤਰਕਾਰ ਭਾਈਚਾਰਾ ਬੈਠੇ ਹੋ, ਤੁਹਾਨੂੰ ਇਸ ਸਮੇਂ ਲਕੀਰ ਖਿੱਚ ਕੇ ਲੜਾਈ ਲੜਨ ਦੀ ਲੋੜ ਆ। ਜਿਹੜੇ ਦੋਗਲਿਆਂ ਨੂੰ ਐਨ ਵਿਚਾਲੋਂ ਲਕੀਰ ਖਿੱਚਣ ਦੀ ਲੋੜ ਆ, ਜਿਹੜਾ ਕਿ ਹਰ ਪੱਖੋਂ ਜਿਹੜਾ ਮੀਡੀਆ ਜਿਹੜਾ ਸਰਕਾਰ ਦੇ ਪਲੜੇ ਦੇ ਵਿੱਚ ਹੀ ਬਹਿੰਦਾ, ਜਿਹੜੇ ਲੋਕਾਂ ਦੀ ਗੱਲ ਕਰਨੀ ਨਹੀਂ, ਬਸ ਜਿਹੜਾ ਕੁਛ ਆ ਗਿਆ ਭਗਵੰਤ ਮਾਨ ਨੇ ਚਾਹੇ ਗੱਪ ਵੜਤਾ, ਚਾਹੇ ਝੂਠ ਬੋਲਤਾ, ਚਾਹੇ ਸੱਚ ਬੋਲਤਾ, ਉਹਨੂੰ ਐ ਵੱਡਾ ਕਰਕੇ ਦਿਖਾਈ ਜਾਂਦਾ। ਇਹ ਮੀਡੀਆ ਨੇ ਜਮਾ ਸਾਡੀ ਫੱਟੀ, ਇਹ ਮੀਡੀਆ ਨੇ ਪੋਚੀ ਆ। ਆਪਦੇ ਆਪ ਨੂੰ ਕਹਾਉਂਦਾ ਵੱਡਾ ਮੀਡੀਆ ਵੀ ਅਸੀਂ ਵੱਡੇ ਪੱਤਰਕਾਰ ਹਾਂ, ਸਾਡਾ ਵੱਡਾ ਪਤਾ ਨਹੀਂ ਬੜਾ ਵੱਡਾ ਦਾਇਰਾ ਹੈ। ਇਹ ਸੱਚਾਈ ਆ ਨਾ ਜੀ ਬਾਈ? ਪੱਤਰਕਾਰ ਤੁਸੀਂ ਬੈਠੇ ਹੋ, ਸੱਚਾਈ ਆ ਨਾ? ਇਹ ਆਪਣੇ ਆਪਾਂ ਨੂੰ ਮਾਰਨ ਤੇ ਲੱਗੇ ਹੋਏ ਨੇ ਕਿ ਨਹੀਂ ਲੱਗੇ ਹੋਏ? ਇੱਕ ਇਸ ਤਰ੍ਹਾਂ ਦਾ ਮੀਡੀਆ ਹੈਗਾ ਨਾ। ਅੱਜ ਲੈ ਤੁਸੀਂ ਆਹ ਦੇਖ ਲਓ, ਕਹਾਉਂਦਾ ਉਹ ਆਪਣੇ ਆਪ ਨੂੰ ਵੱਡਾ ਮੀਡੀਆ ਪੰਜਾਬ ਦਾ ਵੀ ਅਸੀਂ ਵੱਡੇ ਮੀਡੀਆ, ਸਾਡੇ ਵਰਗਾ ਕੋਈ ਪੱਤਰਕਾਰ ਹੀ ਨਹੀਂ ਹੈਗਾ, ਅਸੀਂ ਨਿਰਪੱਖ ਪੱਤਰਕਾਰ ਹਾਂ। ਵੱਡੇ ਵੱਡੇ ਗੱਪ ਵਰਣਗੇ, ਪੰਜ ਸੱਤ ਚੈਨਲ ਨੇ, ਤੁਸੀਂ ਦੇਖ ਲਿਓ ਸਾਰੇ ਚੈਨਲ, ਉਹ ਕਦੇ ਲੋਕਾਂ ਦੀ ਗੱਲ ਨਹੀਂ ਕਰਨਗੇ, ਕਦੇ ਗੱਲ ਨਹੀਂ ਕਰਨਗੇ। ਜਿਹੜਾ ਕੋਈ ਕੇਜਰੀਵਾਲ ਨੇ ਵੱਡਾ ਗੱਪ ਵੜਤਾ, ਉਹ ਸਭ ਤੋਂ ਪਹਿਲਾਂ ਦਿਖਾਉਣਗੇ, ਭਗਵੰਤ ਮਾਨ ਨੇ ਵੱਡਾ ਗੱਪ ਵੜਤਾ, ਉਹ ਦਿਖਾਉਣਗੇ। ਇਹਨਾਂ ਦੇ ਬੰਦੇ ਨੇ ਜਿਹੜਾ ਕੋਈ ਵੀ ਗੱਪ ਮਾਰਿਆ, ਕਿਸੇ ਨੇ ਐਮਐਲਏ ਨੇ, ਕਿਸੇ ਨੇ ਕੋਈ ਝੂਠ ਤਪਾਣ ਬੋਲਿਆ, ਉਹ ਪਹਿਲਾਂ ਉਹਤੇ ਖਬਰ ਲਾਉਣਗੇ। ਆ ਲੋਕਾਂ ਦੀ ਅਸਲ ਦੇ ਵਿੱਚ ਮੀਡੀਆ ਦਾ ਕੰਮ ਕੀ ਆ? ਮੀਡੀਆ ਦਾ ਕੰਮ ਆ ਲੋਕਾਂ ਦੀ ਜਿਹੜੀ ਗੱਲ ਆ ਅੱਗੇ ਰੱਖਣੀ ਸਰਕਾਰ ਦੇ, ਸਰਕਾਰ ਨੂੰ ਜਗਾਉਣਾ, ਸਰਕਾਰ ਨੂੰ ਘੇਰਨਾ। ਹੁਣ ਜਿਹੜਾ ਮੀਡੀਆ ਸਰਕਾਰ ਅੱਗੇ ਕੋਡਾ ਹੋਇਆ ਫਿਰਦਾ, ਉਹ ਪੰਜਾਬ ਦੀ ਕੀ ਗੱਲ ਕਰੂਗਾ? ਉਹ ਲੋਕਾਂ ਦੀ ਕੀ ਗੱਲ ਕਰੂਗਾ?